ਇੱਕ ਪਾਸੇ Punjab ਦੇ ਵਿੱਚ ਪਾਣੀ ਦਾ ਸਤਰ ਹੇਠਾਂ ਲਗਾਤਾਰ ਡਿੱਗਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ Punjab ਦੇ ਲੋਕਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਉੱਥੇ ਹੀ ਦੂਜੇ ਪਾਸੇ ਗੁਰਦਾਸਪੁਰ ਦੇ ਵਿੱਚ ਇੱਕ ਅਜਿਹਾ ਪਿੰਡ ਹੈ, ਜਿੱਥੇ ਕਿ ਬਿਨਾਂ ਬਿਜਲੀ ਤੋਂ ਧਰਤੀ ਦੇ ਹੇਠਾਂ ਤੋਂ ਪਾਣੀ ਆਉਂਦਾ ਹੈ ਅਤੇ ਇਸ ਇਲਾਕੇ ਦੇ ਕਿਸਾਨਾਂ ਨੂੰ ਪਾਣੀ ਦੀ ਕੋਈ ਮੁਸ਼ਕਿਲ ਨਹੀਂ ਆਉਂਦੀ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਕਿਸਾਨ ਓਂਕਾਰ ਪਠਾਨੀਆ ਨੇ ਦੱਸਿਆ ਕਿ ਮੇਰਾ ਪਿੰਡ ਨਮੀਨ ਕਰਾਲਾ ਹੈ, ਜਿੱਥੇ ਕਿ ਗਿਆਰਾਂ ਫੁੱਟ ਬੋਰ ਕਰਨ ਤੇ ਹੀ ਪਾਣੀ ਆ ਜਾਂਦਾ ਹੈ ਅਤੇ ਸਾਡੇ ਖੇਤਾਂ ਦੇ ਵਿੱਚ ਬਾਰਾਂ ਮਹੀਨੇ ਚੌਵੀ ਘੰਟੇ ਪਾਣੀ ਚੱਲਦਾ ਰਹਿੰਦਾ ਹੈ। ਉਹਨੇ ਇਹ ਵੀ ਕਿਹਾ ਕਿ ਉੱਨੀ ਸੌ ਪਝੱਤਰ ਵਿੱਚ ਮੇਰੇ ਪਿਤਾ ਜੀ ਨੇ ਖੇਤਾਂ ਦੇ ਵਿੱਚ ਬੋਰ ਕਰਵਾਇਆ ਅਤੇ ਥੋੜਾ ਬੋਰ ਕਰਨ ਤੇ ਹੀ ਪਾਣੀ ਆ ਗਿਆ, ਜਿਸ ਤੋਂ ਬਾਅਦ ਇਲਾਕੇ ਦੇ ਕਿਸਾਨਾਂ ਨੇ ਵੀ ਇਸ ਦਾ ਫਾਇਦਾ ਲੈਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਦੱਸਿਆ ਕਿ ਇਸ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਤੇ ਇੱਕ ਰਾਤ ਦੇ ਵਿੱਚ ਇੱਕ ਕਿੱਲਾ ਪਾਣੀ ਨਾਲ ਭਰ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਦੇ ਹੱਕ ਵਿੱਚ ਹੈ। ਉਹਨਾਂ ਕਿਹਾ ਕਿ ਸਭ ਤੋਂ ਜ਼ਿਆਦਾ ਸਾਨੂੰ ਫਾਇਦਾ ਇਸ ਗੱਲ ਦਾ ਹੈ ਕਿ ਬਿਜਲੀ ਦੇ ਆਉਣ ਦੀ ਉਡੀਕ ਨਹੀਂ ਕਰਨੀ ਪੈਂਦੀ ਅਤੇ ਆਪਣੀ ਲੋੜ ਅਨੁਸਾਰ ਅਸੀਂ ਪਾਣੀ ਵਰਤ ਸਕਦੇ ਹਾਂ, ਇਸ ਦਾ ਕੋਈ ਬਿੱਲ ਨਹੀਂ ਆਉਂਦਾ। ਅਤੇ ਉਹਨਾਂ ਇਹ ਵੀ ਕਿਹਾ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ ਅਤੇ ਕਿਸਾਨ ਇਸ ਦਾ ਪੂਰਾ ਫਾਇਦਾ ਲੈ ਰਹੇ ਨੇ ਅਤੇ ਇਸ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਅਜਿਹਾ ਜਾਪਦਾ ਹੈ ਕਿ ਪਰਮਾਤਮਾ ਦੀ ਇਹ ਦਿੱਤੀ ਹੋਈ ਦਾਤ ਹੈ ਕਿ ਇਸ ਪਿੰਡ ਦੇ ਵਿੱਚ ਪਾਣੀ ਦੀ ਕਦੇ ਕੋਈ ਕਮੀ ਨਹੀਂ ਆਉਂਦੀ।
ਆਪਾਂ ਦੇਖਦੇ ਪਏ ਆ, ਪਾਣੀ ਠੰਡਾ ਵੀ ਬੜਾ, ਮੈਂ ਪੀ ਕੇ ਵੀ ਦੇਖਿਆ ਤੇ ਸਾਫ਼ ਵੀ ਬਹੁਤ ਹੈ। ਤੇ ਇਹਦੇ ਪਾਣੀ ਦੇ ਫਿਰ ਗੁਣ ਕੀ ਨੇ? ਗੁਣ ਵੀ ਦੱਸੋ। ਜੇ ਜੇ ਤੁਹਾਡੇ ਅ, ਪ੍ਰਮਾਤਮਾ ਨੇ ਕ੍ਰਿਸ਼ਮਾ ਕੀਤਾ ਪਿੰਡ ਦੇ ਵਿੱਚ, ਉਹਦੇ ਗੁਣ ਵੀ ਦੱਸ ਦਿਓ ਨਾ ਸਾਡੇ ਦਰਸ਼ਕਾਂ ਨੂੰ।
ਗੁਣ ਇਹਦੇ ਇਹ ਆ ਕਿ ਇਹਦੇ ਪਾਣੀ ਟੈਸਟ ਕਰਨ ਵਾਸਤੇ ਵੀ ਕਈ ਲੋਕੀ ਆਉਂਦੇ ਕਿ ਬੜੇ ਬੜੀਆਂ ਟੈਂਕੀਆਂ ਦਾ ਪਾਣੀ ਜਿਹੜਾ ਡੂੰਘਾ ਹੋਣ ਦੇ ਬਾਅਦ 'ਚ ਵਧੀਆ ਮਿਲਦਾ, ਬਾਕੀਆਂ 'ਚ ਕੋਈ ਕਮੀਆਂ ਹੋ ਜਾਂਦੀਆਂ ਪਾਣੀ 'ਚ। ਲੇਕਿਨ ਇਹਨਾਂ ਪਾਣੀਆਂ ਨੂੰ ਟੈਸਟ ਵੀ ਕੀਤਾ ਗਿਆ ਹੈ ਔਰ ਟੈਸਟ ਵਿੱਚ ਵੀ ਨੰਬਰ ਵਨ 'ਤੇ ਆਏ ਹੈ। ਔਰ ਅਸੀਂ ਪੀ ਕੇ ਖੁਦ ਦੇਖ ਰਹੇ ਹਾਂ ਕਿ ਅਸੀਂ ਖਾਣਾ ਪਾਣੀ ਜਦੋਂ ਇਹ ਪੀਂਦੇ ਹਾਂ ਪਾਣੀ, ਜਿਤਨਾ ਮਰਜ਼ੀ ਖਾਣਾ ਖਾ ਲਈਏ, ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ, ਪੇਟ ਦੀਆਂ ਬਿਮਾਰੀਆਂ ਤੋਂ ਬਚੇ ਰਹੀਦਾ।
ਤੋ ਇਹ ਇਹ ਪਾਣੀ ਜਿਹੜਾ ਆਂਦਾ ਪਿਆ ਏ, ਫਿਰ ਇਹਦੇ ਨਾਲ ਕਿਸਾਨ ਜਿਹੜੇ ਕਿਸਾਨਾਂ ਨੂੰ ਵੀ ਕੋਈ ਫਾਇਦਾ ਹੁੰਦਾ ਹੈ? ਕਹਿਣ ਦਾ ਮਤਲਬ ਪਾਣੀ ਬਹੁਤ ਸ਼ੁੱਧ ਤੇ ਵਧੀਆ ਏ। ਜੇ ਪਿੰਡ ਦੇ ਲੋਕਾਂ ਨੂੰ ਤੇ ਹੈਗਾ ਹੀ ਹੈਗਾ ਫਾਇਦਾ, ਤੇ ਕਿਸਾਨਾਂ ਨੂੰ ਜਿਹੜੇ ਪੈਲੀਆਂ ਨੇ ਉਹ ਵੀ ਤੁਹਾਨੂੰ ਫਿਰ ਫਾਇਦਾ ਹੁੰਦਾ ਹੈ ਪਾਣੀ ਦਾ?
ਪੈ ਪੈਲੀਆਂ ਦਾ ਸਾਨੂੰ ਇਹ ਫਾਇਦਾ ਹੈਗਾ ਕਿ ਜੇ ਅਸੀਂ ਇੰਜਣ ਲਗਾਵਾਂਗੇ, ਮੋਟਰ ਲਗਾਵਾਂਗੇ ਤੇ ਬੱਤੀ ਟਾਈਮ ਦੀ ਆਏਗੀ, ਬਾਕੀ ਡੀਜ਼ਲ ਖਰਚ ਹੋਵੇਗਾ। ਅਗਰ ਇਹ ਪਾਣੀ ਉਹਦੇ ਨਾਲ ਥੋੜ੍ਹਾ ਕੋਈ ਘੱਟ ਵੀ ਚੱਲੇਗਾ, ਚੌਵੀ ਘੰਟੇ ਚੱਲਣ ਨਾਲ ਉਸ 'ਤੇ ਸਾਨੂੰ ਕਿਤੇ ਜ਼ਿਆਦਾ ਮਿਲਦਾ। ਇੱਕ ਮੇਰੇ ਵਰਗੇ ਬੰਦੇ ਨੂੰ ਬੋਰ ਕਰਾਉਣ ਦੇ ਨਾਲ ਮੇਰੇ ਨਾਲ ਦੇ ਬਾਕੀ ਵੀਰ ਭਰਾਵਾਂ ਜਿੰਨੀ ਲਾਗੇ ਖੇਤੀ ਹੈ ਉਹਨਾਂ ਨੂੰ ਫਾਇਦਾ ਹੋ ਜਾਂਦਾ, ਕਿਉਂਕਿ ਮੇਰੇ ਪਾਣੀ ਇਸਤੇਮਾਲ ਕਰਨ ਤੋਂ ਪਾਣੀ ਵੱਧ ਜਾਂਦਾ ਹੈ ਤੇ ਉਹਨੂੰ ਕਾਹਨੂੰ ਵੇਸਟ ਕਰਨਾ, ਬਾਕੀ ਭਰਾ ਫਾਇਦਾ ਲੈਣ।
ਕਹਿਣ ਦਾ ਮਤਲਬ ਵਿਜੇ ਕੁਮਾਰ ਜੀ, ਫਿਰ ਪਾਣੀ ਜਿਹੜਾ ਏ ਤੁਸੀਂ ਹੋਰ ਵੀ ਜਿਹੜੇ ਕਿਸਾਨ ਤੁਹਾਡੇ ਭਰਾ ਨੇ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਵਰਤਣ ਵਾਸਤੇ ਦੇ ਦਿੰਦੇ ਹੋ?
ਬਿਲਕੁਲ ਜੀ ਬਿਲਕੁਲ, ਉਹ ਵੀ ਪੂਰਾ ਇਸਤੇਮਾਲ ਕਰ ਰਿਹਾ ਜੀ।
ਕਿਉਂਕਿ ਜੇ ਮੈਂ ਖਰਚਾ ਕੀਤਾ ਕੋਈ ਗੱਲ ਨਹੀਂ, ਜੇ ਕੁਦਰਤੀ ਪਾਣੀ ਆ ਰਿਹਾ ਹੈਗਾ ਤਾਂ ਕੁਦਰਤ ਦਾ ਫਾਇਦਾ ਉਹ ਵੀ ਲੈਣ, ਉਹ ਵੀ ਫਾਇਦਾ ਲੈ ਰਹੇ ਆ।
ਸੋ ਇਹ ਕਿੱਦਾਂ ਫਿਰ ਤਕਨੀਕ ਤੁਹਾਡੇ ਮਨ 'ਚ ਕਿੱਦਾਂ ਆਈ, ਕਿੱਦਾਂ ਪਾਣੀ ਫਿਰ ਕਿੱਦਾਂ ਆਂਦਾ? ਸਾਡੇ ਦਰਸ਼ਕਾਂ ਨੂੰ ਵੀ ਦੱਸੋ ਨਾ ਪਾਣੀ ਆਂਦਾ ਕਿੱਦਾਂ ਏ, ਉਹ ਵੀ ਤੇ ਦੱਸੋ ਵੀ ਪਾਣੀ ਵਾਕਈ ਕਿੱਦਾਂ ਆਂਦਾ, ਕ੍ਰਿਸ਼ਮਾ ਏ ਕਿੱਦਾਂ, ਕੀ ਕੀਤਾ ਤੁਸੀਂ ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਇਹਦਾ ਕਰਿਸ਼ਮਾ ਇੱਦਾਂ ਕਿ ਸ਼ੁਰੂ ਸ਼ੁਰੂ ਜਦੋਂ ਅਸੀਂ ਬੋਰ ਕੀਤੇ ਸੀ ਤਾਂ ਅਸੀਂ ਇੰਜਣ ਲਗਾਈਦਾ ਸੀ ਇਹਦੇ ਉੱਪਰ, ਲੇਕਿਨ ਜਦੋਂ ਬਰਸਾਤ ਦੇ ਦਿਨ ਆਉਂਦੇ ਸੀ ਤੇ ਉਹੀ ਜਿਹੜੇ ਇੰਜਣ ਦਾ ਪਾਣੀ ਜਿਹੜਾ ਨਾ ਸਾਨੂੰ ਇੰਜਣ ਚਲਾਉਣ ਤੋਂ ਬਗੈਰ ਵੀ ਮਾੜੇ ਮਾੜੇ ਚੱਲਦੇ ਸੀਗੇ। ਅਸੀਂ ਸੋਚਿਆ ਵੀ ਅਗਰ ਇੱਥੇ ਪਾਣੀ ਨਾ ਚੱਲਣ ਡਿਆ, ਅਸੀਂ ਥੋੜ੍ਹਾ ਡੂੰਘਾ ਕਰਕੇ ਦੇਖੀਏ। ਅਸੀਂ ਪਹਿਲੇ ਪੰਜਾਹ ਸੱਠ ਫੁੱਟ ਕਰਦੇ ਸੀਗੇ, ਸੱਠ ਸੱਤਰ ਫੁੱਟ ਕਰਦੇ ਸੀਗੇ। ਅਸੀਂ ਬੋਰ ਨੂੰ ਡੂੰਘਾ ਲੈ ਗਏ, ਥੱਲੇ ਜਾ ਕੇ ਸਾਨੂੰ ਐਸਾ ਮੰਡ ਮਿਲਿਆ ਕਿ ਉਹਨੂੰ ਪ੍ਰੈਸ਼ਰ ਬਹੁਤ ਜ਼ਿਆਦਾ ਪਾਣੀ ਦਾ ਚੱਕ ਦਿੱਤਾ, ਪਰ ਅਸੀਂ ਉਸੇ ਪ੍ਰੈਸ਼ਰ ਦੇ ਆਣ ਕੇ ਬੋਰ ਸ਼ੁਰੂ ਕਰ ਦਿੱਤਾ, ਉਹ ਪਾਣੀ ਸਾਡੇ ਪ੍ਰੈਸ਼ਰ ਨਾਲ ਬਣ ਗਿਆ।
ਨਹੀਂ, ਇਹ ਕਿੰਨਾ ਫੁੱਟ ਡੂੰਘਾ ਬੋਰ ਹੈਗਾ?
ਇੱਥੇ ਸਾਨੂੰ ਮੰਡ ਕਈ ਵਾਰੀ ਦੋ ਸੌ ਫੁੱਟ 'ਤੇ ਮਿਲ ਜਾਂਦਾ, ਢਾਈ ਸੌ ਫੁੱਟ 'ਤੇ ਵੀ ਮਿਲ ਜਾਂਦਾ, ਤਿੰਨ ਸੌ ਫੁੱਟ 'ਤੇ ਮਿਲ ਜਾਂਦਾ। ਉਹ ਜ਼ਿਮੀਂਦਾਰ ਦੇ ਉੱਪਰ ਆ ਕਿ ਉਹਦੀ ਖੇਤੀ ਕਿੰਨੀ ਆ, ਉਹਨੂੰ ਕਿੰਨਾ ਪ੍ਰੈਸ਼ਰ ਚਾਹੀਦਾ। ਉੱਥੇ ਜ਼ਿਆਦਾ ਮਿਲ ਗਿਆ ਉੱਥੇ ਰੋਕ ਦਿੰਦਾ।
ਤੇ ਹੋਰ ਖਾਸੀਅਤ ਕੀ ਹੈ ਪਾਣੀ ਦੀ? ਜਦੋਂ ਤੁਹਾਡੇ ਮਤਲਬ ਕਿ ਪਾਣੀ ਤੁਸੀਂ ਕਹਿੰਦੇ ਬਹੁਤ ਠੰਡੇ, ਤੁਹਾਡੇ ਫਿਰ ਰਿਸ਼ਤੇਦਾਰ ਜਿਹੜੇ ਭੈਣ ਭਰਾ ਆਉਂਦੇ ਨੇ ਉਹ ਵੀ ਇੱਥੋਂ ਪਾਣੀ ਲੈ ਕੇ ਜਾਂਦੇ ਪਿੰਡ ਦੇ ਵਿੱਚ ਘਰੇ?
ਬਿਲਕੁਲ ਜੀ, ਪਿੰਡ ਵਾਲੇ ਜਿਹੜੇ ਪਾਣੀ ਪੀਣ ਵਾਸਤੇ ਉੱਥੇ ਇੱਥੇ ਸ਼ਾਮ ਦੇ ਟਾਈਮ ਦੇ ਉੱਪਰ ਸੈਰ ਕਰਨ ਆਉਂਦੇ ਆ, ਨਾਲ ਬੋਤਲਾਂ ਕੈਨੀਆਂ ਲੈ ਜਾਂਦੀਆਂ, ਇਕੱਠਾ ਕਰਕੇ ਲੈ ਜਾਂਦੇ ਆ, ਪੂਰਾ ਦਿਨ ਇਸਤੇਮਾਲ ਕਰਦੇ ਰਹਿੰਦੇ ਆ। ਈਵਨ ਕਿ ਆਪਣਾ ਖਾਣਾ ਬਣਾਉਣਾ ਉਹਦੇ ਵਿੱਚ ਵੀ ਪਾਣੀ ਉਹੀ ਇਸਤੇਮਾਲ ਕਰਦੇ ਆ। ਤੇ ਜਿਹੜੇ ਬਾਹਰ ਦੇ ਰਿਸ਼ਤੇਦਾਰ ਸਾਡੇ ਕੋਈ ਗੈਸਟ ਆਉਂਦੇ ਆ ਬਾਹਰ ਤੇ, ਉਹ ਵੀ ਇੱਕ ਅਲੱਗ ਅਨੋਖਾ ਹੀ ਆਨੰਦ ਵੇਖਦੇ ਆ ਕਿ ਬਿਨਾਂ ਕਿਸੇ ਖਰਚ ਕੀਤਿਆਂ ਪਾਣੀ ਮਿਲ ਰਿਹਾ, ਲੇਕਿਨ ਪਾਣੀ ਵੀ ਟੇਸਟੀ ਔਰ ਡਾਈਜੈਸਟ ਹੈ।
ਫਿਰ ਕਹਿਣ ਦਾ ਮਤਲਬ ਕਿ ਛੁੱਟੀਆਂ 'ਚ ਜਿਹੜੇ ਤੁਹਾਡੇ ਰਿਲੇਟਿਵ ਆਉਂਦੇ ਨੇ, ਰਿਸ਼ਤੇਦਾਰ ਆਉਂਦੇ ਨੇ, ਉਹ ਤੇ ਫਿਰ ਪੂਰਾ ਆਨੰਦ ਮਾਣਦੇ ਹੋਣਗੇ ਇੱਥੇ ਬੈਠ ਕੇ ਛਾਵੇਂ, ਕਿੰਨੀ ਵਧੀਆ ਠੰਡੀ ਹਵਾ ਹੈ ਖੇਤਾਂ ਦੇ ਵਿੱਚ ਬੈਠ ਕੇ। ਉਹ ਤਾਂ ਕਹਿੰਦੇ ਹੋਣੇ ਆਪਾਂ ਜਾਣਾ ਹੀ ਜਾਣਾ ਛੁੱਟੀਆਂ ਕੱਟਣ ਉੱਥੇ। ਬੱਚੇ ਆਉਂਦੇ ਹੀ ਆ ਤੁਹਾਡੇ ਰਿਸ਼ਤੇਦਾਰ?
ਬੱਚੇ ਤੇ ਕਹਿੰਦੇ ਕਿ ਦਸ ਦਿਨ ਛੁੱਟੀਆਂ ਹੋਰ ਵੱਧ ਜਾਂਦੇ, ਚੰਗੀ ਗੱਲ ਹੈਗੀ ਆ, ਇੱਥੇ ਆਨੰਦ ਲੈ ਲਈਏ, ਉਹ ਤੇ ਨਜ਼ਾਰਾ ਉਹੀ ਹੈ।
ਤੇ ਫਿਰ ਹੋਰ ਕੀ ਖਾਸੀਅਤ ਹੈ? ਪਾਣੀ ਇੰਨਾ ਠੰਡਾ ਹੈ ਤੇ ਸਿਆਲ ਦੇ ਵਿੱਚ ਵੀ ਪਾਣੀ ਠੰਡਾ ਰਹਿੰਦਾ ਕਿ ਜਾਂ?
ਇਹ ਤੇ ਕੁਦਰਤ ਦਾ ਹੀ ਹੈ, ਥੱਲੋਂ ਮੰਡ ਜਿਹੜਾ ਥੱਲੋਂ ਕਿਸ ਹਿਸਾਬ ਨਾਲ ਉਹ ਗਰਮੀਆਂ 'ਚ ਠੰਡਾ ਹੋ ਜਾਂਦਾ ਤੇ ਸਰਦੀਆਂ 'ਚ ਗਰਮ ਹੋ ਜਾਂਦਾ। ਇਸ ਚੀਜ਼ ਦਾ ਸਾਨੂੰ ਵੀ ਅਨੁਭਵ ਨਹੀਂ ਹੈ, ਲੇਕਿਨ ਦੇਖਣ ਨੂੰ ਜ਼ਰੂਰ ਆ ਜਾਂਦਾ ਕਿ ਸਰਦੀਆਂ ਵਿੱਚ ਪਾਣੀ ਜਿਹੜਾ ਉਹ ਗਰਮ ਹੋ ਜਾਂਦਾ। ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਜਿੰਨਾ ਦੇਰ ਪਾਣੀ ਥੱਲੇ ਵੜੇ ਰਹਾਂਗੇ ਸਾਨੂੰ ਨਿੱਘ ਲੱਗਾ ਰਹੇਗਾ, ਜ਼ਿਆਦਾ ਦੇਰ ਨਹਾਉਣ ਦਾ ਮਜ਼ਾ ਆਉਂਦਾ।
ਸੋ ਵਿਜੇ ਕੁਮਾਰ ਜੀ, ਇਹ ਪਾਣੀ ਜਿੱਦਾਂ ਚੱਲਦਾ ਪਿਆ ਹੁਣ, ਹੁਣ ਖੇਤਾਂ ਨੂੰ ਲੱਗਦਾ ਪਿਆ ਪਾਣੀ, ਠੀਕ ਹੈ ਜੀ, ਪੈਲੀਆਂ ਨੂੰ ਲੱਗਦਾ ਪਿਆ ਪਾਣੀ, ਤੇ ਜਦੋਂ ਪਾਣੀ ਦੀ ਤੁਹਾਨੂੰ ਨਹੀਂ ਲੋੜ ਹੁੰਦੀ ਫਿਰ ਬੰਦ ਵੀ ਕਰ ਦਿੰਦੇ ਤੁਸੀਂ?
ਬਿਲਕੁਲ, ਹੁਣ ਸਾਨੂੰ ਜ਼ਰੂਰਤ ਨਹੀਂ ਇਹਦੇ, ਸਾਨੂੰ ਵੇਸਟ ਕਾਹਨੂੰ ਕਰਨਾ ਪਾਣੀ ਨੂੰ। ਇਹਦੇ ਪਾਈਪ ਨੂੰ ਥੋੜ੍ਹਾ ਉੱਪਰ ਚੁੱਕੋ, ਜਿੱਥੇ ਜਾ ਕੇ ਤੁਹਾਨੂੰ ਪਤਾ ਲੱਗ ਜਾਂਦਾ ਕਿੰਨਾ ਲੈਵਲ ਹੈਗਾ ਪਾਈਪ ਦਾ, ਪੰਦਰਾਂ ਪੰਜ ਸੱਤ ਦਸ ਫੁੱਟ ਉੱਪਰ ਲੈ ਜਾਓ, ਆਪਣੇ ਲੈਵਲ 'ਤੇ ਆਣ ਕੇ ਪ੍ਰੈਸ਼ਰ ਰੋਕ ਦੇਣਾ, ਆਪਣੇ ਆਪ ਬੰਦ ਹੋ ਜਾਣਾ।
ਬੰਦ ਵੀ ਹੋ ਜਾਂਦਾ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.